ਮਾਰਚ ਇਹ ਬਾਰ ਐਸੋਸੀਏਸ਼ਨ ਸਮਰਾਲਾ ਤੇ ਇਲਾਕੇ ਦੀਆਂ ਬਾਕੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਮਾਰਚ ਪਾਸਟ ਅੱਜ ਅਸੀਂ ਕੱਢਿਆ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਕਲਕੱਤਾ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਬੜੀ ਘਿਨਾਉਣੀ ਤੇ ਮਾੜੀ ਹਰਕਤ ਹੋਈ ਹੈ। ਉਸ ਹਰਕਤ ਤੋਂ ਬਾਅਦ ਉੱਥੋਂ ਦੀ ਸਰਕਾਰ, ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੇ ਇਨਸਾਫ ਦਿਵਾਉਣ ਦੀ ਬਜਾਏ ਉੱਥੋਂ ਦੇ ਜਿਹੜੇ ਸਬੂਤ ਸੀਗੇ, ਉਹਨਾਂ ਨੂੰ ਮਿਟਾਉਣ 'ਚ ਲੱਗਿਆ ਰਿਹਾ ਤੇ ਜੋ ਡਾਕਟਰ ਸਾਹਿਬਾਨ, ਉਹਨਾਂ ਦੇ ਸਾਥੀ ਇਸ ਗੱਲ ਦਾ ਵਿਰੋਧ ਕਰ ਰਹੇ ਸੀ, ਉਹਨਾਂ ਦੀ ਮਾਰ ਕੁਟਾਈ ਕੀਤੀ ਗਈ, ਉਹਨਾਂ ਨੂੰ ਵਿਰੋਧ ਕਰਨ ਤੋਂ ਰੋਕਿਆ ਗਿਆ। ਇਸ ਗੱਲ ਦਾ ਵੀ ਬਹੁਤ ਅਫਸੋਸ ਹੈ ਕਿ ਸਾਡੀਆਂ ਸਰਕਾਰਾਂ ਪਹਿਲਾਂ ਜੋ ਕੰਮਕਾਰ ਵਾਲੀਆਂ ਔਰਤਾਂ ਨੇ, ਚਾਹੇ ਡਾਕਟਰ ਹੋਣ, ਚਾਹੇ ਹੋਰ ਕਿੱਤੇ ਹੋਣ, ਉਹਨਾਂ ਦੀ ਰੱਖਿਆ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ, ਉਹਨਾਂ ਦੇ ਕੰਮਕਾਰ ਵਾਲੀ ਜਗ੍ਹਾ ਦੇ ਵਿੱਚ ਜਾਂ ਘਰ ਤੋਂ ਆਉਣ ਜਾਣ ਵਾਲੀ ਜਗ੍ਹਾ ਦੇ ਉੱਤੇ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਕੋਈ ਧਿਆਨ ਨਹੀਂ ਰੱਖਿਆ ਜਾਂਦਾ। ਜਦੋਂ ਅਜਿਹੀ ਮਾੜੀ ਘਟਨਾ ਹੁੰਦੀ ਹੈ, ਫੇਰ ਹੀ ਜਾਗਦੀ ਹੈ ਸਰਕਾਰ ਜਾਂ ਪ੍ਰਸ਼ਾਸਨ। ਸੋ ਅਸੀਂ ਸਾਰੇ ਬੜੇ ਦੁਖੀ ਹਾਂ ਇਸ ਗੱਲ ਤੋਂ। ਇਹ ਸਾਰਾ ਵਤੀਰਾ ਦੇਖਦੇ ਹੋਏ ਇਸ ਦੇ ਵਿਰੋਧ 'ਚ ਹੀ ਅਸੀਂ ਜੋ ਅੱਜ ਦਾ ਇਹ ਮਾਰਚ ਹੈ, ਪ੍ਰੋਟੈਸਟ ਮਾਰਚ ਹੈ, ਉਹ ਕੀਤਾ।
ਸੁਪਰੀਮ ਕੋਰਟ ਵੱਲੋਂ ਇਹ ਵੀ ਗੱਲ ਕਿਹਾ ਗੁਪਤਾ ਸਾਹਿਬ ਕਿ ਅਸੀਂ ਕੋਈ ਬਦਲਾਵ ਲੈ ਕੇ ਆਉਣ ਲਈ ਕੋਈ ਹੋਰ ਰੈਪ ਨਹੀਂ ਦੇਖ ਸਕਦੇ, ਅਸੀਂ ਵੀ ਬੜਾ ਐਕਸ਼ਨ ਲਵਾਂਗੇ।
ਠੀਕ ਹੈ ਗੱਲ ਉਹਨਾਂ ਦੀ। ਇਸ ਗੱਲ ਦਾ ਹੀ ਜਿਹੜਾ ਸੁਪਰੀਮ ਕੋਰਟ ਵੱਲੋਂ ਇਹ ਕਹਿਣਾ ਹੀ ਬਹੁਤ ਵੱਡੀ ਗੱਲ ਹੈ ਤੇ ਪ੍ਰਸ਼ਾਸਨ ਦੇ ਉੱਤੇ ਇੱਕ ਮੂੰਹ ਦੇ ਉੱਤੇ ਚਪੇੜ ਹੈ ਸਰਕਾਰਾਂ ਦੇ ਉੱਤੇ ਕਿ ਬਿਨਾਂ ਅਦਾਲਤਾਂ ਦੀਆਂ ਹਦਾਇਤਾਂ ਤੋਂ ਉਹ ਆਪਣਾ ਕੋਈ ਫਰਜ਼ ਨਹੀਂ ਸਮਝਦੇ ਕਿ ਉਹ ਆਪਣੇ ਤੌਰ ਤੇ ਇਹਦੇ ਬਾਰੇ ਸੋਚਣ ਜਾਂ ਕੋਈ ਸਾਰਥਕ ਕਦਮ ਹੈ ਜਿਹੜੇ ਉਸ ਸੰਬੰਧ ਦੇ ਵਿੱਚ ਉਠਾਉਣ।
ਅੱਜ ਸਮਰਾਲਾ ਦੇ ਵਿੱਚ ਬਾਰ ਐਸੋਸੀਏਸ਼ਨ ਸਮਰਾਲਾ ਦੇ ਵੱਲੋਂ ਸਾਰੇ ਜਿਹੜਾ ਵਕੀਲ ਭਾਈਚਾਰਾ, ਉਹਨਾਂ ਦੇ ਸੱਦੇ ਦੇ ਉੱਤੇ ਜਿੰਨੀਆਂ ਵੀ ਸਾਡੀਆਂ ਸਮਰਾਲੇ ਦੀਆਂ ਭਰਾਤਰੀ ਜਥੇਬੰਦੀਆਂ ਨੇ, ਸੋਸ਼ਲ, ਧਾਰਮਿਕ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਇੱਕ ਰੋਸ ਮਾਰਚ ਸਮਰਾਲੇ ਦੇ ਮੇਨ ਬਾਜ਼ਾਰ ਦੇ ਵਿੱਚ ਦੀ ਕੱਢਿਆ। ਰੋਸ ਮਾਰਚ ਦਾ ਜਿਹੜਾ ਮੋਟਿਵ ਆ, ਪਤਾ ਹੀ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਥੋੜ੍ਹੇ ਜਿਹੇ ਦਿਨਾਂ ਤੋਂ ਪਹਿਲਾਂ ਇੱਕ ਘਟਨਾ ਜਿਹੜੀ ਵਾਪਰੀ ਸੀ ਕੋਲਕਾਤਾ ਦੇ ਵਿੱਚ, ਇੱਕ ਲੇਡੀ ਜਿਹੜੀ ਡਾਕਟਰ ਹੈ, ਯੰਗ ਡਾਕਟਰ ਸੀ, ਉਹਦੇ ਨਾਲ ਰੇਪ ਕੀਤਾ ਗਿਆ ਤੇ ਬਾਅਦ ਦੇ ਵਿੱਚ ਜਿਵੇਂ ਉਹਦਾ ਕਤਲ ਕੀਤਾ ਗਿਆ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਰੋਸ ਮਾਰਚ ਕੱਢੇ ਜਾ ਰਹੇ ਨੇ ਤਾਂ ਕਿ ਜਿਹੜੀ ਉਹ ਲੇਡੀ ਡਾਕਟਰ ਆ, ਜਿਹਦਾ ਪਹਿਲਾਂ ਰੇਪ ਕੀਤਾ, ਬਾਅਦ 'ਚ ਉਹਨੂੰ ਮਾਰਿਆ ਗਿਆ, ਉਹਦੇ ਪਰਿਵਾਰ ਨੂੰ ਤੇ ਉਹਨੂੰ ਇਨਸਾਫ ਮਿਲ ਸਕੇ ਤੇ ਦੋਸ਼ੀਆਂ ਨੂੰ ਜਿਹੜੀਆਂ ਨੇ ਉਹ ਸਖਤ ਸਜ਼ਾਵਾਂ ਦਿੱਤੀਆਂ ਜਾਣ। ਇਸ ਮੋਟਿਵ ਨੂੰ ਲੈ ਕੇ ਅੱਜ ਸਮਰਾਲਾ ਦੇ ਵਿੱਚ।